ਤਾਂ ਸ਼੍ਰੀ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਵੱਡਾ ਹਾਦਸਾ ਵਾਪਰਿਆ, ਜਿੱਥੇ ਜੋ ਸੇਵਾਦਾਰ ਹੈ ਉੱਪਰ 90 ਫੁੱਟ ਦੀ ਉਚਾਈ ਦੇ ਉੱਤੇ ਹੀ ਫਸ ਜਾਂਦਾ ਹੈ। ਦੱਸ ਦਈਏ ਕਿ 90 ਫੁੱਟ ਉੱਚੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਜੋ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ ਔਰ ਜਿਹੜਾ ਸੇਵਾਦਾਰ ਹੈ ਉੱਥੇ 90 ਫੁੱਟ ਦੀ ਉਚਾਈ ਦੇ ਉੱਤੇ ਉੱਪਰ ਹੀ ਫਸ ਜਾਂਦਾ ਹੈ, ਉੱਪਰ ਹੀ ਟੰਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਹੇਠਾਂ ਉਤਾਰਨ ਦੀ ਜੋ ਮੁਸ਼ੱਕਤ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਉੱਥੇ ਆਸ-ਪਾਸ ਪੌੜੀਆਂ ਲਗਾ ਕੇ ਪਹੁੰਚ ਕੀਤੀ ਜਾ ਰਹੀ ਹੈ, ਪਰ ਪੌੜੀਆਂ ਕਿਉਂਕਿ ਕਾਫੀ ਉਚਾਈ ਦੇ ਉੱਤੇ ਸੇਵਾਦਾਰ ਫਸਿਆ ਹੋਇਆ ਹੈ ਤੇ ਪੌੜੀਆਂ ਹੇਠਾਂ ਹੀ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਜਾਲ ਬਣਾਉਣ ਦੀ ਕੋਸ਼ਿਸ਼ ਆਸ-ਪਾਸ ਕੀਤੀ ਜਾ ਰਹੀ ਹੈ ਤਾਂ ਜੋ ਸੁਰੱਖਿਅਤ ਸੇਵਾਦਾਰ ਨੂੰ ਹੇਠਾਂ ਉਤਾਰਿਆ ਜਾ ਸਕੇ। ਤਾਂ ਇਹ ਫਾਜ਼ਿਲਕਾ ਦੇ ਪਿੰਡ ਗਿੱਦੜਾਵਾਲੀ ਦੀ ਇਹ ਘਟਨਾ ਹੈ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ। ਉਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ ਔਰ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਸੇਵਾਦਾਰ ਉੱਪਰ ਚੜ੍ਹਦਾ ਹੈ ਔਰ ਉੱਥੇ ਹੀ ਸੇਵਾਦਾਰ ਇਹ ਬਾਅਦ ਦੇ ਵਿੱਚ ਫਸਿਆ ਰਹਿ ਜਾਂਦਾ ਹੈ। ਤਕਰੀਬਨ 2 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਔਰ ਜੋ ਸੇਵਾਦਾਰ ਹੈ ਉਹ ਉੱਥੇ ਹੀ ਫਸਿਆ ਹੋਇਆ ਹੈ। ਹਾਲਾਂਕਿ ਪਿੱਛੇ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਨੇ। ਲੋਕ ਕਹਿੰਦੇ ਨੇ ਕਿ ਜਿਹੜਾ ਸੇਵਾਦਾਰ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਦੇ ਵੱਲੋਂ ਕਿਸੇ ਤਰੀਕੇ ਦਾ ਜੋ ਡਰ ਜਾਂ ਭੈ ਉੱਥੇ ਸ਼ੋਅ ਨਹੀਂ ਕੀਤਾ ਜਾ ਰਿਹਾ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਵੀ ਦਿਲਾਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਉੱਥੇ ਤੁਸੀਂ ਆਰਾਮ ਦੇ ਨਾਲ ਪਹੁੰਚੋ, ਜਲਦਬਾਜ਼ੀ ਦੇ ਵਿੱਚ ਕੋਈ ਹੋਰ ਬੰਦਾ ਨਾ ਫਸ ਜਾਵੇ। ਤਾਂ ਇਹ ਉੱਥੇ ਤਸਵੀਰਾਂ ਤੁਹਾਨੂੰ ਗਿੱਦੜਾਵਾਲੀ ਦੀਆਂ ਦਿਖਾ ਰਹੇ ਹਾਂ। ਗਿੱਦੜਾਵਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜਿਹੜਾ ਸੇਵਾਦਾਰ ਹੈ ਉਹ ਉੱਥੇ ਹੀ ਫਸ ਜਾਂਦਾ ਹੈ। 90 ਫੁੱਟ ਦੀ ਉਚਾਈ ਦੇ ਉੱਤੇ ਫਸਿਆ ਹੋਇਆ ਔਰ ਇੱਕ ਠੰਡ ਦਾ ਸਮਾਂ ਹੈ, ਦੂਸਰੇ ਪਾਸੇ ਬੀਤੇ ਕਾਫੀ ਸਮੇਂ ਤੋਂ ਏਡੀ ਉਚਾਈ ਤੇ ਉੱਤੇ ਇਹ ਸੇਵਾਦਾਰ ਫਸਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਚਿੰਤਾ ਵੀ ਹੋ ਰਹੀ ਹੈ। ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਭੀੜ ਉੱਥੇ ਇਕੱਠੀ ਹੋਈ ਹੈ, ਕਿਉਂਕਿ ਸਾਲ ਦਾ ਆਖਰੀ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਸੇਵਾ ਉੱਥੇ ਚੋਲਾ ਸਾਹਿਬ ਦੀ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਔਰ ਇਹ ਜਿਹੜਾ ਸੇਵਾਦਾਰ ਉੱਤੇ ਚੜ੍ਹਾਈ ਕਰਕੇ ਜਾਂਦਾ ਔਰ ਉੱਤੇ ਹੀ ਫਸਿਆ ਰਹਿ ਜਾਂਦਾ ਹੈ, ਕਿਉਂਕਿ ਤਾਰਾਂ ਟੁੱਟ ਜਾਂਦੀਆਂ ਨੇ, ਜਿਸ ਦੀ ਮਦਦ ਦੇ ਨਾਲ ਉੱਥੇ ਤੱਕ ਪਹੁੰਚਦਾ ਹੈ ਔਰ ਉੱਥੇ ਹੀ ਫਿਰ ਉੱਥੇ ਟੰਗਿਆ ਰਹਿ ਜਾਂਦਾ ਹੈ। ਤਾਂ 90 ਫੁੱਟ ਦੀ ਉਚਾਈ ਦੇ ਉੱਤੇ ਇਹ ਸੇਵਾਦਾਰ ਬੀਤੇ 2 ਤੋਂ 3 ਘੰਟਿਆਂ ਤੋਂ ਫਸਿਆ ਹੋਇਆ ਹੈ, ਜਿਸ ਦੇ ਚਲਦੇ ਜੋ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜਿਹੜਾ ਸਿੰਘ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਬਣਿਆ ਹੋਇਆ। ਲੋਕਾਂ ਨੂੰ ਦਿਲਾਸਾ ਉਸ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਉਹ ਠੀਕ ਹੈ, ਸਹੀ ਤਰੀਕੇ ਦੇ ਨਾਲ ਉਸ ਦੇ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਕੋਈ ਹੋਰ ਵਿਅਕਤੀ ਇੱਥੇ ਨਾ ਫਸ ਜਾਵੇ। ਤਾਂ ਇਹ ਜਿਹੜੇ ਲੋਕ ਨੇ ਆਸ-ਪਾਸ ਪੌੜੀਆਂ ਲਗਾ ਕੇ ਚੜ੍ਹਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਉੱਥੇ ਜ਼ਰੂਰ ਕੀਤੀ ਜਾ ਰਹੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਜਿਹੜੀਆਂ ਪੌੜੀਆਂ ਫਾਇਰ ਬ੍ਰਿਗੇਡ ਕੋਲ ਹੁੰਦੀਆਂ ਨੇ ਤਾਂ ਉਹ ਲਗਾ ਕੇ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੱਲ ਨਹੀਂ ਬਣਦੀ ਕਿਉਂਕਿ ਕਾਫੀ ਉਚਾਈ ਹੈ ਔਰ ਇਸ ਕਰਕੇ ਬਾਅਦ ਦੇ ਵਿੱਚ ਹੁਣ ਇਹ ਨਵੀਂ ਤਕਨੀਕ ਅਪਣਾਈ ਜਾ ਰਹੀ ਕਿ ਆਸ-ਪਾਸ ਇੱਕ ਤਰੀਕੇ ਦਾ ਜਾਲ ਬੰਨ੍ਹਿਆ ਜਾ ਰਿਹਾ, ਉਸ ਜਾਲ ਦੀ ਮਦਦ ਦੇ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾਦਾਰ ਤੱਕ ਪਹੁੰਚਣ ਦੀ ਔਰ ਪੌੜੀਆਂ ਨੂੰ ਕਿਸੇ ਤਰੀਕੇ ਉਹਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸੇਵਾਦਾਰ ਨੂੰ ਆਰਾਮ ਦੇ ਨਾਲ ਸਹੀ ਸਲਾਮਤ ਉੱਥੋਂ ਉਤਾਰਿਆ ਜਾ ਸਕੇ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਜਾ ਰਹੀ ਹੈ। ਆਸ-ਪਾਸ ਇੱਕ ਪੁਲ ਦੇ ਜਾਲ ਬੰਨ੍ਹਿਆ ਜਾ ਰਿਹਾ ਔਰ ਉਸ ਜਾਲ ਦੇ ਉੱਤੇ ਪੈਰ ਧਰ ਕੇ ਉੱਪਰ ਵੱਲ ਨੂੰ ਜਾ ਰਹੇ ਨੇ ਔਰ ਸੇਵਾਦਾਰ ਨੂੰ ਉੱਥੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਨਿਸ਼ਾਨ ਸਾਹਿਬ ਦੀ, ਚੋਲਾ ਸਾਹਿਬ ਦੀ ਸੇਵਾ ਕੀਤੀ ਜਾਣੀ ਸੀ ਔਰ ਉੱਥੇ ਸੇਵਾਦਾਰ ਜਦੋਂ ਚੋਲਾ ਬਦਲਣ ਲਈ ਉੱਤੇ ਚੜ੍ਹਦਾ ਹੈ ਤਾਂ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ ਔਰ ਉੱਥੋਂ ਹੀ ਉਹ ਫਸਿਆ ਰਹਿ ਜਾਂਦਾ ਹੈ। ਤਾਂ ਬੀਤੇ 3 ਘੰਟਿਆਂ ਤੋਂ ਉੱਥੇ ਫਸਿਆ ਹੋਇਆ ਹੈ ਸੇਵਾਦਾਰ, ਲਗਾਤਾਰ ਉਸ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਮਦਦ ਪਹੁੰਚਾਈ ਜਾ ਰਹੀ ਹੈ। ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਲੋਕ ਖੜੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਹੋਈ ਸੀ ਔਰ ਉੱਥੇ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਇੱਕ ਜਾਲ ਪੋਲ ਦੇ ਆਸ-ਪਾਸ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਬਾਅਦ ਇੱਥੇ ਚੜ੍ਹ ਕੇ ਜੋ ਸੇਵਾਦਾਰ ਹੈ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਵੱਡਾ ਹਾਦਸਾ ਵਾਪਰਿਆ, ਜਿੱਥੇ ਜੋ ਸੇਵਾਦਾਰ ਹੈ ਉੱਪਰ 90 ਫੁੱਟ ਦੀ ਉਚਾਈ ਦੇ ਉੱਤੇ ਹੀ ਫਸ ਜਾਂਦਾ ਹੈ। ਦੱਸ ਦਈਏ ਕਿ 90 ਫੁੱਟ ਉੱਚੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਜੋ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ ਔਰ ਜਿਹੜਾ ਸੇਵਾਦਾਰ ਹੈ ਉੱਥੇ 90 ਫੁੱਟ ਦੀ ਉਚਾਈ ਦੇ ਉੱਤੇ ਉੱਪਰ ਹੀ ਫਸ ਜਾਂਦਾ ਹੈ, ਉੱਪਰ ਹੀ ਟੰਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਹੇਠਾਂ ਉਤਾਰਨ ਦੀ ਜੋ ਮੁਸ਼ੱਕਤ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਉੱਥੇ ਆਸ-ਪਾਸ ਪੌੜੀਆਂ ਲਗਾ ਕੇ ਪਹੁੰਚ ਕੀਤੀ ਜਾ ਰਹੀ ਹੈ, ਪਰ ਪੌੜੀਆਂ ਕਿਉਂਕਿ ਕਾਫੀ ਉਚਾਈ ਦੇ ਉੱਤੇ ਸੇਵਾਦਾਰ ਫਸਿਆ ਹੋਇਆ ਤੇ ਪੌੜੀਆਂ ਹੇਠਾਂ ਹੀ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਜਾਲ ਬਣਾਉਣ ਦੀ ਕੋਸ਼ਿਸ਼ ਆਸ-ਪਾਸ ਕੀਤੀ ਜਾ ਰਹੀ ਹੈ ਤਾਂ ਜੋ ਸੁਰੱਖਿਅਤ ਸੇਵਾਦਾਰ ਨੂੰ ਹੇਠਾਂ ਉਤਾਰਿਆ ਜਾ ਸਕੇ। ਤਾਂ ਇਹ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੀ ਇਹ ਘਟਨਾ ਹੈ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ, ਉਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ ਔਰ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਸੇਵਾਦਾਰ ਉੱਪਰ ਚੜ੍ਹਦਾ ਹੈ ਔਰ ਉੱਥੇ ਹੀ ਸੇਵਾਦਾਰ ਇਹ ਬਾਅਦ ਦੇ ਵਿੱਚ ਫਸਿਆ ਰਹਿ ਜਾਂਦਾ ਹੈ। ਤਕਰੀਬਨ 2 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਔਰ ਜੋ ਸੇਵਾਦਾਰ ਹੈ ਉਹ ਉੱਥੇ ਹੀ ਫਸਿਆ ਹੋਇਆ ਹੈ। ਹਾਲਾਂਕਿ ਪਿੱਛੇ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਨੇ। ਲੋਕ ਕਹਿੰਦੇ ਨੇ ਕਿ ਜਿਹੜਾ ਸੇਵਾਦਾਰ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਦੇ ਵੱਲੋਂ ਕਿਸੇ ਤਰੀਕੇ ਦਾ ਜੋ ਡਰ ਜਾਂ ਭੈ ਉੱਥੇ ਸ਼ੋਅ ਨਹੀਂ ਕੀਤਾ ਜਾ ਰਿਹਾ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਵੀ ਦਿਲਾਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਉੱਥੇ ਤੁਸੀਂ ਆਰਾਮ ਦੇ ਨਾਲ ਪਹੁੰਚੋ, ਜਲਦਬਾਜ਼ੀ ਦੇ ਵਿੱਚ ਕੋਈ ਹੋਰ ਬੰਦਾ ਨਾ ਫਸ ਜਾਵੇ। ਤਾਂ ਇਹ ਉੱਥੇ ਤਸਵੀਰਾਂ ਤੁਹਾਨੂੰ ਗਿੱਦੜਾਂਵਾਲੀ ਦੀਆਂ ਦਿਖਾ ਰਹੇ ਹਾਂ। ਗਿੱਦੜਾਂਵਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜਿਹੜਾ ਸੇਵਾਦਾਰ ਹੈ ਉਹ ਉੱਥੇ ਹੀ ਫਸ ਜਾਂਦਾ ਹੈ। 90 ਫੁੱਟ ਦੀ ਉਚਾਈ ਦੇ ਉੱਤੇ ਫਸਿਆ ਹੋਇਆ ਔਰ ਇੱਕ ਠੰਡ ਦਾ ਸਮਾਂ ਹੈ, ਦੂਸਰੇ ਪਾਸੇ ਬੀਤੇ ਕਾਫੀ ਸਮੇਂ ਤੋਂ ਏਡੀ ਉਚਾਈ ਤੇ ਉੱਤੇ ਇਹ ਸੇਵਾਦਾਰ ਫਸਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਚਿੰਤਾ ਵੀ ਹੋ ਰਹੀ ਹੈ। ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਭੀੜ ਉੱਥੇ ਇਕੱਠੀ ਹੋਈ ਹੈ, ਕਿਉਂਕਿ ਸਾਲ ਦਾ ਆਖਰੀ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਸੇਵਾ ਉੱਥੇ ਚੋਲਾ ਸਾਹਿਬ ਦੀ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਔਰ ਇਹ ਜਿਹੜਾ ਸੇਵਾਦਾਰ ਉੱਤੇ ਚੜ੍ਹਾਈ ਕਰਕੇ ਜਾਂਦਾ ਔਰ ਉੱਤੇ ਹੀ ਫਸਿਆ ਰਹਿ ਜਾਂਦਾ ਹੈ, ਕਿਉਂਕਿ ਤਾਰਾਂ ਟੁੱਟ ਜਾਂਦੀਆਂ ਨੇ, ਜਿਸ ਦੀ ਮਦਦ ਦੇ ਨਾਲ ਉੱਥੇ ਤੱਕ ਪਹੁੰਚਦਾ ਹੈ ਔਰ ਉੱਥੇ ਹੀ ਫਿਰ ਉੱਥੇ ਟੰਗਿਆ ਰਹਿ ਜਾਂਦਾ ਹੈ। ਤਾਂ 90 ਫੁੱਟ ਦੀ ਉਚਾਈ ਦੇ ਉੱਤੇ ਇਹ ਸੇਵਾਦਾਰ ਬੀਤੇ 2 ਤੋਂ 3 ਘੰਟਿਆਂ ਤੋਂ ਫਸਿਆ ਹੋਇਆ ਹੈ, ਜਿਸ ਦੇ ਚਲਦੇ ਜੋ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜਿਹੜਾ ਸਿੰਘ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਬਣਿਆ ਹੋਇਆ। ਲੋਕਾਂ ਨੂੰ ਦਿਲਾਸਾ ਉਸ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਉਹ ਠੀਕ ਹੈ, ਸਹੀ ਤਰੀਕੇ ਦੇ ਨਾਲ ਉਸ ਦੇ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਕੋਈ ਹੋਰ ਵਿਅਕਤੀ ਇੱਥੇ ਨਾ ਫਸ ਜਾਵੇ। ਤਾਂ ਇਹ ਜਿਹੜੇ ਲੋਕ ਨੇ ਆਸ-ਪਾਸ ਪੌੜੀਆਂ ਲਗਾ ਕੇ ਚੜ੍ਹਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਉੱਥੇ ਜ਼ਰੂਰ ਕੀਤੀ ਜਾ ਰਹੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ, ਤਾਂ ਜਿਹੜੀਆਂ ਪੌੜੀਆਂ ਫਾਇਰ ਬ੍ਰਿਗੇਡ ਕੋਲ ਹੁੰਦੀਆਂ ਨੇ ਤਾਂ ਉਹ ਲਗਾ ਕੇ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੱਲ ਨਹੀਂ ਬਣਦੀ ਕਿਉਂਕਿ ਕਾਫੀ ਉਚਾਈ ਹੈ ਔਰ ਇਸ ਕਰਕੇ ਬਾਅਦ ਦੇ ਵਿੱਚ ਹੁਣ ਇਹ ਨਵੀਂ ਤਕਨੀਕ ਅਪਣਾਈ ਜਾ ਰਹੀ ਕਿ ਆਸ-ਪਾਸ ਇੱਕ ਤਰੀਕੇ ਦਾ ਜਾਲ ਬੰਨਿਆ ਜਾ ਰਿਹਾ, ਉਸ ਜਾਲ ਦੀ ਮਦਦ ਦੇ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾਦਾਰ ਤੱਕ ਪਹੁੰਚਣ ਦੀ ਔਰ ਪੌੜੀਆਂ ਨੂੰ ਕਿਸੇ ਤਰੀਕੇ ਉਹਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸੇਵਾਦਾਰ ਨੂੰ ਆਰਾਮ ਦੇ ਨਾਲ ਸਹੀ ਸਲਾਮਤ ਉੱਥੋਂ ਉਤਾਰਿਆ ਜਾ ਸਕੇ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਜਾ ਰਹੀ ਹੈ। ਆਸ-ਪਾਸ ਇੱਕ ਪੁਲ ਦੇ ਜਾਲ ਬੰਨਿਆ ਜਾ ਰਿਹਾ ਔਰ ਉਸ ਜਾਲ ਦੇ ਉੱਤੇ ਪੈਰ ਧਰ ਕੇ ਉੱਪਰ ਵੱਲ ਨੂੰ ਜਾ ਰਹੇ ਨੇ ਔਰ ਸੇਵਾਦਾਰ ਨੂੰ ਉੱਥੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਨਿਸ਼ਾਨ ਸਾਹਿਬ ਦੀ, ਚੋਲਾ ਸਾਹਿਬ ਦੀ ਸੇਵਾ ਕੀਤੀ ਜਾਣੀ ਸੀ ਔਰ ਉੱਥੇ ਸੇਵਾਦਾਰ ਜਦੋਂ ਚੋਲਾ ਬਦਲਣ ਲਈ ਉੱਤੇ ਚੜ੍ਹਦਾ ਹੈ ਤਾਂ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ ਔਰ ਉੱਥੋਂ ਹੀ ਉਹ ਫਸਿਆ ਰਹਿ ਜਾਂਦਾ ਹੈ। ਤਾਂ ਬੀਤੇ 3 ਘੰਟਿਆਂ ਤੋਂ ਉੱਥੇ ਫਸਿਆ ਹੋਇਆ ਹੈ ਸੇਵਾਦਾਰ, ਲਗਾਤਾਰ ਉਸ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਮਦਦ ਪਹੁੰਚਾਈ ਜਾ ਰਹੀ ਹੈ। ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਲੋਕ ਖੜੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਹੋਈ ਸੀ ਔਰ ਉੱਥੇ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਇੱਕ ਜਾਲ ਪੋਲ ਦੇ ਆਸ-ਪਾਸ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਬਾਅਦ ਇੱਥੇ ਚੜ੍ਹ ਕੇ ਜੋ ਸੇਵਾਦਾਰ ਹੈ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਵੱਡਾ ਹਾਦਸਾ ਵਾਪਰਿਆ, ਜਿੱਥੇ ਜੋ ਸੇਵਾਦਾਰ ਹੈ ਉੱਪਰ 90 ਫੁੱਟ ਦੀ ਉਚਾਈ ਦੇ ਉੱਤੇ ਹੀ ਫਸ ਜਾਂਦਾ ਹੈ। ਦੱਸ ਦਈਏ ਕਿ 90 ਫੁੱਟ ਉੱਚੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਜੋ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ ਔਰ ਜਿਹੜਾ ਸੇਵਾਦਾਰ ਹੈ ਉੱਥੇ 90 ਫੁੱਟ ਦੀ ਉਚਾਈ ਦੇ ਉੱਤੇ ਉੱਪਰ ਹੀ ਫਸ ਜਾਂਦਾ ਹੈ, ਉੱਪਰ ਹੀ ਟੰਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਹੇਠਾਂ ਉਤਾਰਨ ਦੀ ਜੋ ਮੁਸ਼ੱਕਤ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਉੱਥੇ ਆਸ-ਪਾਸ ਪੌੜੀਆਂ ਲਗਾ ਕੇ ਪਹੁੰਚ ਕੀਤੀ ਜਾ ਰਹੀ ਹੈ, ਪਰ ਪੌੜੀਆਂ ਕਿਉਂਕਿ ਕਾਫੀ ਉਚਾਈ ਦੇ ਉੱਤੇ ਸੇਵਾਦਾਰ ਫਸਿਆ ਹੋਇਆ ਤੇ ਪੌੜੀਆਂ ਹੇਠਾਂ ਹੀ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਜਾਲ ਬਣਾਉਣ ਦੀ ਕੋਸ਼ਿਸ਼ ਆਸ-ਪਾਸ ਕੀਤੀ ਜਾ ਰਹੀ ਹੈ ਤਾਂ ਜੋ ਸੁਰੱਖਿਅਤ ਸੇਵਾਦਾਰ ਨੂੰ ਹੇਠਾਂ ਉਤਾਰਿਆ ਜਾ ਸਕੇ। ਤਾਂ ਇਹ ਫਾਜ਼ਿਲਕਾ ਦੇ ਪਿੰਡ ਗਿੱਦੜਾਵਾਲੀ ਦੀ ਇਹ ਘਟਨਾ ਹੈ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ। ਉਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ ਔਰ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਸੇਵਾਦਾਰ ਉੱਪਰ ਚੜ੍ਹਦਾ ਹੈ ਔਰ ਉੱਥੇ ਹੀ ਸੇਵਾਦਾਰ ਇਹ ਬਾਅਦ ਦੇ ਵਿੱਚ ਫਸਿਆ ਰਹਿ ਜਾਂਦਾ ਹੈ। ਤਕਰੀਬਨ 2 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਔਰ ਜੋ ਸੇਵਾਦਾਰ ਹੈ ਉਹ ਉੱਥੇ ਹੀ ਫਸਿਆ ਹੋਇਆ ਹੈ। ਹਾਲਾਂਕਿ ਪਿੱਛੇ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਨੇ। ਲੋਕ ਕਹਿੰਦੇ ਨੇ ਕਿ ਜਿਹੜਾ ਸੇਵਾਦਾਰ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਦੇ ਵੱਲੋਂ ਕਿਸੇ ਤਰੀਕੇ ਦਾ ਜੋ ਡਰ ਜਾਂ ਭੈ ਉੱਥੇ ਸ਼ੋਅ ਨਹੀਂ ਕੀਤਾ ਜਾ ਰਿਹਾ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਵੀ ਦਿਲਾਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਉੱਥੇ ਤੁਸੀਂ ਆਰਾਮ ਦੇ ਨਾਲ ਪਹੁੰਚੋ, ਜਲਦਬਾਜ਼ੀ ਦੇ ਵਿੱਚ ਕੋਈ ਹੋਰ ਬੰਦਾ ਨਾ ਫਸ ਜਾਵੇ। ਤਾਂ ਇਹ ਉੱਥੇ ਤਸਵੀਰਾਂ ਤੁਹਾਨੂੰ ਗਿੱਦੜਾਵਾਲੀ ਦੀਆਂ ਦਿਖਾ ਰਹੇ ਹਾਂ। ਗਿੱਦੜਾਵਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜਿਹੜਾ ਸੇਵਾਦਾਰ ਹੈ ਉਹ ਉੱਥੇ ਹੀ ਫਸ ਜਾਂਦਾ ਹੈ। 90 ਫੁੱਟ ਦੀ ਉਚਾਈ ਦੇ ਉੱਤੇ ਫਸਿਆ ਹੋਇਆ ਔਰ ਇੱਕ ਠੰਡ ਦਾ ਸਮਾਂ ਹੈ, ਦੂਸਰੇ ਪਾਸੇ ਬੀਤੇ ਕਾਫੀ ਸਮੇਂ ਤੋਂ ਏਡੀ ਉਚਾਈ ਤੇ ਉੱਤੇ ਇਹ ਸੇਵਾਦਾਰ ਫਸਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਚਿੰਤਾ ਵੀ ਹੋ ਰਹੀ ਹੈ। ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਭੀੜ ਉੱਥੇ ਇਕੱਠੀ ਹੋਈ ਹੈ, ਕਿਉਂਕਿ ਸਾਲ ਦਾ ਆਖਰੀ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਸੇਵਾ ਉੱਥੇ ਚੋਲਾ ਸਾਹਿਬ ਦੀ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਔਰ ਇਹ ਜਿਹੜਾ ਸੇਵਾਦਾਰ ਉੱਤੇ ਚੜ੍ਹਾਈ ਕਰਕੇ ਜਾਂਦਾ ਔਰ ਉੱਤੇ ਹੀ ਫਸਿਆ ਰਹਿ ਜਾਂਦਾ ਹੈ, ਕਿਉਂਕਿ ਤਾਰਾਂ ਟੁੱਟ ਜਾਂਦੀਆਂ ਨੇ, ਜਿਸ ਦੀ ਮਦਦ ਦੇ ਨਾਲ ਉੱਥੇ ਤੱਕ ਪਹੁੰਚਦਾ ਹੈ ਔਰ ਉੱਥੇ ਹੀ ਫਿਰ ਉੱਥੇ ਟੰਗਿਆ ਰਹਿ ਜਾਂਦਾ ਹੈ। ਤਾਂ 90 ਫੁੱਟ ਦੀ ਉਚਾਈ ਦੇ ਉੱਤੇ ਇਹ ਸੇਵਾਦਾਰ ਬੀਤੇ 2 ਤੋਂ 3 ਘੰਟਿਆਂ ਤੋਂ ਫਸਿਆ ਹੋਇਆ ਹੈ, ਜਿਸ ਦੇ ਚਲਦੇ ਜੋ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜਿਹੜਾ ਸਿੰਘ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਬਣਿਆ ਹੋਇਆ। ਲੋਕਾਂ ਨੂੰ ਦਿਲਾਸਾ ਉਸ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਉਹ ਠੀਕ ਹੈ, ਸਹੀ ਤਰੀਕੇ ਦੇ ਨਾਲ ਉਸ ਦੇ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਕੋਈ ਹੋਰ ਵਿਅਕਤੀ ਇੱਥੇ ਨਾ ਫਸ ਜਾਵੇ। ਤਾਂ ਇਹ ਜਿਹੜੇ ਲੋਕ ਨੇ, ਆਸ-ਪਾਸ ਪੌੜੀਆਂ ਲਗਾ ਕੇ ਚੜ੍ਹਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਉੱਥੇ ਜ਼ਰੂਰ ਕੀਤੀ ਜਾ ਰਹੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਜਿਹੜੀਆਂ ਪੌੜੀਆਂ ਫਾਇਰ ਬ੍ਰਿਗੇਡ ਕੋਲ ਹੁੰਦੀਆਂ ਨੇ, ਤਾਂ ਉਹ ਲਗਾ ਕੇ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੱਲ ਨਹੀਂ ਬਣਦੀ ਕਿਉਂਕਿ ਕਾਫੀ ਉਚਾਈ ਹੈ। ਔਰ ਇਸ ਕਰਕੇ ਬਾਅਦ ਦੇ ਵਿੱਚ ਹੁਣ ਇਹ ਨਵੀਂ ਤਕਨੀਕ ਅਪਣਾਈ ਜਾ ਰਹੀ ਕਿ ਆਸ-ਪਾਸ ਇੱਕ ਤਰੀਕੇ ਦਾ ਜਾਲ ਬੰਨ੍ਹਿਆ ਜਾ ਰਿਹਾ, ਉਸ ਜਾਲ ਦੀ ਮਦਦ ਦੇ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾਦਾਰ ਤੱਕ ਪਹੁੰਚਣ ਦੀ ਔਰ ਪੌੜੀਆਂ ਨੂੰ ਕਿਸੇ ਤਰੀਕੇ ਉਹਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸੇਵਾਦਾਰ ਨੂੰ ਆਰਾਮ ਦੇ ਨਾਲ ਸਹੀ ਸਲਾਮਤ ਉੱਥੋਂ ਉਤਾਰਿਆ ਜਾ ਸਕੇ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਜਾ ਰਹੀ ਹੈ। ਆਸ-ਪਾਸ ਇੱਕ ਪੋਲ ਦੇ ਜਾਲ ਬੰਨ੍ਹਿਆ ਜਾ ਰਿਹਾ ਔਰ ਉਸ ਜਾਲ ਦੇ ਉੱਤੇ ਪੈਰ ਧਰ ਕੇ ਉੱਪਰ ਵੱਲ ਨੂੰ ਜਾ ਰਹੇ ਨੇ ਔਰ ਸੇਵਾਦਾਰ ਨੂੰ ਉੱਥੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਨਿਸ਼ਾਨ ਸਾਹਿਬ ਦੀ, ਚੋਲਾ ਸਾਹਿਬ ਦੀ ਸੇਵਾ ਕੀਤੀ ਜਾਣੀ ਸੀ ਔਰ ਉੱਥੇ ਸੇਵਾਦਾਰ ਜਦੋਂ ਚੋਲਾ ਬਦਲਣ ਲਈ ਉੱਤੇ ਚੜ੍ਹਦਾ ਹੈ ਤਾਂ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ ਔਰ ਉੱਥੋਂ ਹੀ ਉਹ ਫਸਿਆ ਰਹਿ ਜਾਂਦਾ ਹੈ। ਤਾਂ ਬੀਤੇ 3 ਘੰਟਿਆਂ ਤੋਂ ਉੱਥੇ ਫਸਿਆ ਹੋਇਆ ਹੈ ਸੇਵਾਦਾਰ, ਲਗਾਤਾਰ ਉਸ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਮਦਦ ਪਹੁੰਚਾਈ ਜਾ ਰਹੀ ਹੈ। ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਲੋਕ ਖੜੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਹੋਈ ਸੀ ਔਰ ਉੱਥੇ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਇੱਕ ਜਾਲ ਪੋਲ ਦੇ ਆਸ-ਪਾਸ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਬਾਅਦ ਇੱਥੇ ਚੜ੍ਹ ਕੇ ਜੋ ਸੇਵਾਦਾਰ ਹੈ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਵੱਡਾ ਹਾਦਸਾ ਵਾਪਰਿਆ, ਜਿੱਥੇ ਜੋ ਸੇਵਾਦਾਰ ਹੈ ਉੱਪਰ 90 ਫੁੱਟ ਦੀ ਉਚਾਈ ਦੇ ਉੱਤੇ ਹੀ ਫਸ ਜਾਂਦਾ ਹੈ। ਦੱਸ ਦਈਏ ਕਿ 90 ਫੁੱਟ ਉੱਚੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਜੋ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ ਔਰ ਜਿਹੜਾ ਸੇਵਾਦਾਰ ਹੈ ਉੱਥੇ 90 ਫੁੱਟ ਦੀ ਉਚਾਈ ਦੇ ਉੱਤੇ ਉੱਪਰ ਹੀ ਫਸ ਜਾਂਦਾ ਹੈ, ਉੱਪਰ ਹੀ ਟੰਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਹੇਠਾਂ ਉਤਾਰਨ ਦੀ ਜੋ ਮੁਸ਼ੱਕਤ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਉੱਥੇ ਆਸ-ਪਾਸ ਪੌੜੀਆਂ ਲਗਾ ਕੇ ਪਹੁੰਚ ਕੀਤੀ ਜਾ ਰਹੀ ਹੈ, ਪਰ ਪੌੜੀਆਂ ਕਿਉਂਕਿ ਕਾਫੀ ਉਚਾਈ ਦੇ ਉੱਤੇ ਸੇਵਾਦਾਰ ਫਸਿਆ ਹੋਇਆ ਤੇ ਪੌੜੀਆਂ ਹੇਠਾਂ ਹੀ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਜਾਲ ਬਣਾਉਣ ਦੀ ਕੋਸ਼ਿਸ਼ ਆਸ-ਪਾਸ ਕੀਤੀ ਜਾ ਰਹੀ ਹੈ ਤਾਂ ਜੋ ਸੁਰੱਖਿਅਤ ਸੇਵਾਦਾਰ ਨੂੰ ਹੇਠਾਂ ਉਤਾਰਿਆ ਜਾ ਸਕੇ। ਤਾਂ ਇਹ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੀ ਇਹ ਘਟਨਾ ਹੈ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ। ਉਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ ਔਰ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਸੇਵਾਦਾਰ ਉੱਪਰ ਚੜ੍ਹਦਾ ਹੈ ਔਰ ਉੱਥੇ ਹੀ ਸੇਵਾਦਾਰ ਇਹ ਬਾਅਦ ਦੇ ਵਿੱਚ ਫਸਿਆ ਰਹਿ ਜਾਂਦਾ ਹੈ। ਤਕਰੀਬਨ 2 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਔਰ ਜੋ ਸੇਵਾਦਾਰ ਹੈ ਉਹ ਉੱਥੇ ਹੀ ਫਸਿਆ ਹੋਇਆ ਹੈ। ਹਾਲਾਂਕਿ ਪਿੱਛੇ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਨੇ। ਲੋਕ ਕਹਿੰਦੇ ਨੇ ਕਿ ਜਿਹੜਾ ਸੇਵਾਦਾਰ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਦੇ ਵੱਲੋਂ ਕਿਸੇ ਤਰੀਕੇ ਦਾ ਜੋ ਡਰ ਜਾਂ ਭੈ ਉੱਥੇ ਸ਼ੋਅ ਨਹੀਂ ਕੀਤਾ ਜਾ ਰਿਹਾ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਵੀ ਦਿਲਾਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਉੱਥੇ ਤੁਸੀਂ ਆਰਾਮ ਦੇ ਨਾਲ ਪਹੁੰਚੋ, ਜਲਦਬਾਜ਼ੀ ਦੇ ਵਿੱਚ ਕੋਈ ਹੋਰ ਬੰਦਾ ਨਾ ਫਸ ਜਾਵੇ। ਤਾਂ ਇਹ ਉੱਥੇ ਤਸਵੀਰਾਂ ਤੁਹਾਨੂੰ ਗਿੱਦੜਾਂਵਾਲੀ ਦੀਆਂ ਦਿਖਾ ਰਹੇ ਹਾਂ। ਗਿੱਦੜਾਂਵਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜਿਹੜਾ ਸੇਵਾਦਾਰ ਹੈ ਉਹ ਉੱਥੇ ਹੀ ਫਸ ਜਾਂਦਾ ਹੈ। 90 ਫੁੱਟ ਦੀ ਉਚਾਈ ਦੇ ਉੱਤੇ ਫਸਿਆ ਹੋਇਆ ਔਰ ਇੱਕ ਠੰਡ ਦਾ ਸਮਾਂ ਹੈ, ਦੂਸਰੇ ਪਾਸੇ ਬੀਤੇ ਕਾਫੀ ਸਮੇਂ ਤੋਂ ਏਡੀ ਉਚਾਈ ਤੇ ਉੱਤੇ ਇਹ ਸੇਵਾਦਾਰ ਫਸਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਚਿੰਤਾ ਵੀ ਹੋ ਰਹੀ ਹੈ। ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਭੀੜ ਉੱਥੇ ਇਕੱਠੀ ਹੋਈ ਹੈ, ਕਿਉਂਕਿ ਸਾਲ ਦਾ ਆਖਰੀ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਸੇਵਾ ਉੱਥੇ ਚੋਲਾ ਸਾਹਿਬ ਦੀ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਔਰ ਇਹ ਜਿਹੜਾ ਸੇਵਾਦਾਰ ਉੱਤੇ ਚੜ੍ਹਾਈ ਕਰਕੇ ਜਾਂਦਾ ਔਰ ਉੱਤੇ ਹੀ ਫਸਿਆ ਰਹਿ ਜਾਂਦਾ ਹੈ, ਕਿਉਂਕਿ ਤਾਰਾਂ ਟੁੱਟ ਜਾਂਦੀਆਂ ਨੇ, ਜਿਸ ਦੀ ਮਦਦ ਦੇ ਨਾਲ ਉੱਥੇ ਤੱਕ ਪਹੁੰਚਦਾ ਹੈ ਔਰ ਉੱਥੇ ਹੀ ਫਿਰ ਉੱਥੇ ਟੰਗਿਆ ਰਹਿ ਜਾਂਦਾ ਹੈ। ਤਾਂ 90 ਫੁੱਟ ਦੀ ਉਚਾਈ ਦੇ ਉੱਤੇ ਇਹ ਸੇਵਾਦਾਰ ਬੀਤੇ 2 ਤੋਂ 3 ਘੰਟਿਆਂ ਤੋਂ ਫਸਿਆ ਹੋਇਆ ਹੈ, ਜਿਸ ਦੇ ਚਲਦੇ ਜੋ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜਿਹੜਾ ਸਿੰਘ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਬਣਿਆ ਹੋਇਆ। ਲੋਕਾਂ ਨੂੰ ਦਿਲਾਸਾ ਉਸ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਉਹ ਠੀਕ ਹੈ, ਸਹੀ ਤਰੀਕੇ ਦੇ ਨਾਲ ਉਸ ਦੇ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਕੋਈ ਹੋਰ ਵਿਅਕਤੀ ਇੱਥੇ ਨਾ ਫਸ ਜਾਵੇ। ਤਾਂ ਇਹ ਜਿਹੜੇ ਲੋਕ ਨੇ ਆਸ-ਪਾਸ ਪੌੜੀਆਂ ਲਗਾ ਕੇ ਚੜ੍ਹਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਉੱਥੇ ਜ਼ਰੂਰ ਕੀਤੀ ਜਾ ਰਹੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਜਿਹੜੀਆਂ ਪੌੜੀਆਂ ਫਾਇਰ ਬ੍ਰਿਗੇਡ ਕੋਲ ਹੁੰਦੀਆਂ ਨੇ, ਤਾਂ ਉਹ ਲਗਾ ਕੇ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੱਲ ਨਹੀਂ ਬਣਦੀ ਕਿਉਂਕਿ ਕਾਫੀ ਉਚਾਈ ਹੈ ਔਰ ਇਸ ਕਰਕੇ ਬਾਅਦ ਦੇ ਵਿੱਚ ਹੁਣ ਇਹ ਨਵੀਂ ਤਕਨੀਕ ਅਪਣਾਈ ਜਾ ਰਹੀ ਕਿ ਆਸ-ਪਾਸ ਇੱਕ ਤਰੀਕੇ ਦਾ ਜਾਲ ਬੰਨ੍ਹਿਆ ਜਾ ਰਿਹਾ, ਉਸ ਜਾਲ ਦੀ ਮਦਦ ਦੇ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੇਵਾਦਾਰ ਤੱਕ ਪਹੁੰਚਣ ਦੀ ਔਰ ਪੌੜੀਆਂ ਨੂੰ ਕਿਸੇ ਤਰੀਕੇ ਉਹਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸੇਵਾਦਾਰ ਨੂੰ ਆਰਾਮ ਦੇ ਨਾਲ ਸਹੀ ਸਲਾਮਤ ਉੱਥੋਂ ਉਤਾਰਿਆ ਜਾ ਸਕੇ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਜਾ ਰਹੀ ਹੈ। ਆਸ-ਪਾਸ ਇੱਕ ਪੁਲ ਦੇ ਜਾਲ ਬੰਨ੍ਹਿਆ ਜਾ ਰਿਹਾ ਔਰ ਉਸ ਜਾਲ ਦੇ ਉੱਤੇ ਪੈਰ ਧਰ ਕੇ ਉੱਪਰ ਵੱਲ ਨੂੰ ਜਾ ਰਹੇ ਨੇ ਔਰ ਸੇਵਾਦਾਰ ਨੂੰ ਉੱਥੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਨਿਸ਼ਾਨ ਸਾਹਿਬ ਦੀ, ਚੋਲਾ ਸਾਹਿਬ ਦੀ ਸੇਵਾ ਕੀਤੀ ਜਾਣੀ ਸੀ ਔਰ ਉੱਥੇ ਸੇਵਾਦਾਰ ਜਦੋਂ ਚੋਲਾ ਬਦਲਣ ਲਈ ਉੱਤੇ ਚੜ੍ਹਦਾ ਹੈ ਤਾਂ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ ਔਰ ਉੱਥੋਂ ਹੀ ਉਹ ਫਸਿਆ ਰਹਿ ਜਾਂਦਾ ਹੈ। ਤਾਂ ਬੀਤੇ 3 ਘੰਟਿਆਂ ਤੋਂ ਉੱਥੇ ਫਸਿਆ ਹੋਇਆ ਹੈ ਸੇਵਾਦਾਰ, ਲਗਾਤਾਰ ਉਸ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਮਦਦ ਪਹੁੰਚਾਈ ਜਾ ਰਹੀ ਹੈ। ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਲੋਕ ਖੜੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਹੋਈ ਸੀ ਔਰ ਉੱਥੇ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਇੱਕ ਜਾਲ ਪੋਲ ਦੇ ਆਸ-ਪਾਸ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਬਾਅਦ ਇੱਥੇ ਚੜ੍ਹ ਕੇ ਜੋ ਸੇਵਾਦਾਰ ਹੈ ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਵੱਡਾ ਹਾਦਸਾ ਵਾਪਰਿਆ, ਜਿੱਥੇ ਜੋ ਸੇਵਾਦਾਰ ਹੈ ਉੱਪਰ 90 ਫੁੱਟ ਦੀ ਉਚਾਈ ਦੇ ਉੱਤੇ ਹੀ ਫਸ ਜਾਂਦਾ ਹੈ। ਦੱਸ ਦਈਏ ਕਿ 90 ਫੁੱਟ ਉੱਚੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਜੋ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ ਔਰ ਜਿਹੜਾ ਸੇਵਾਦਾਰ ਹੈ ਉੱਥੇ 90 ਫੁੱਟ ਦੀ ਉਚਾਈ ਦੇ ਉੱਤੇ ਉੱਪਰ ਹੀ ਫਸ ਜਾਂਦਾ ਹੈ, ਉੱਪਰ ਹੀ ਟੰਗਿਆ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਹੇਠਾਂ ਉਤਾਰਨ ਦੀ ਜੋ ਮੁਸ਼ੱਕਤ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਉੱਥੇ ਆਸ-ਪਾਸ ਪੌੜੀਆਂ ਲਗਾ ਕੇ ਪਹੁੰਚ ਕੀਤੀ ਜਾ ਰਹੀ ਹੈ, ਪਰ ਪੌੜੀਆਂ ਕਿਉਂਕਿ ਕਾਫੀ ਉਚਾਈ ਦੇ ਉੱਤੇ ਸੇਵਾਦਾਰ ਫਸਿਆ ਹੋਇਆ ਤੇ ਪੌੜੀਆਂ ਹੇਠਾਂ ਹੀ ਰਹਿ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਜਾਲ ਬਣਾਉਣ ਦੀ ਕੋਸ਼ਿਸ਼ ਆਸ-ਪਾਸ ਕੀਤੀ ਜਾ ਰਹੀ ਹੈ ਤਾਂ ਜੋ ਸੁਰੱਖਿਅਤ ਸੇਵਾਦਾਰ ਨੂੰ ਹੇਠਾਂ ਉਤਾਰਿਆ ਜਾ ਸਕੇ। ਤਾਂ ਇਹ ਫਾਜ਼ਿਲਕਾ ਦੇ ਪਿੰਡ ਗਿੱਦੜਾਵਾਲੀ ਦੀ ਇਹ ਘਟਨਾ ਹੈ, ਜਿੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ। ਉਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ ਔਰ ਉੱਥੇ ਤਾਰਾਂ ਟੁੱਟ ਜਾਂਦੀਆਂ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਸੇਵਾਦਾਰ ਉੱਪਰ ਚੜ੍ਹਦਾ ਹੈ ਔਰ ਉੱਥੇ ਹੀ ਸੇਵਾਦਾਰ ਇਹ ਬਾਅਦ ਦੇ ਵਿੱਚ ਫਸਿਆ ਰਹਿ ਜਾਂਦਾ ਹੈ। ਤਕਰੀਬਨ 2 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਔਰ ਜੋ ਸੇਵਾਦਾਰ ਹੈ ਉਹ ਉੱਥੇ ਹੀ ਫਸਿਆ ਹੋਇਆ ਹੈ। ਹਾਲਾਂਕਿ ਪਿੱਛੇ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਨੇ। ਲੋਕ ਕਹਿੰਦੇ ਨੇ ਕਿ ਜਿਹੜਾ ਸੇਵਾਦਾਰ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਉਸ ਦੇ ਵੱਲੋਂ ਕਿਸੇ ਤਰੀਕੇ ਦਾ ਜੋ ਡਰ ਜਾਂ ਭੈ ਉੱਥੇ ਸ਼ੋਅ ਨਹੀਂ ਕੀਤਾ ਜਾ ਰਿਹਾ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਬੜੇ ਆਰਾਮ ਦੇ ਨਾਲ ਲੋਕਾਂ ਨੂੰ ਵੀ ਦਿਲਾਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਕਿ ਉੱਥੇ ਤੁਸੀਂ ਆਰਾਮ ਦੇ ਨਾਲ ਪਹੁੰਚੋ, ਜਲਦਬਾਜ਼ੀ ਦੇ ਵਿੱਚ ਕੋਈ ਹੋਰ ਬੰਦਾ ਨਾ ਫਸ ਜਾਵੇ। ਤਾਂ ਇਹ ਉੱਥੇ ਤਸਵੀਰਾਂ ਤੁਹਾਨੂੰ ਗਿੱਦੜਾਵਾਲੀ ਦੀਆਂ ਦਿਖਾ ਰਹੇ ਹਾਂ। ਗਿੱਦੜਾਵਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜਿਹੜਾ ਸੇਵਾਦਾਰ ਹੈ ਉਹ ਉੱਥੇ ਹੀ ਫਸ ਜਾਂਦਾ ਹੈ। 90 ਫੁੱਟ ਦੀ ਉਚਾਈ ਦੇ ਉੱਤੇ ਫਸਿਆ ਹੋਇਆ ਔਰ ਇੱਕ ਠੰਡ ਦਾ ਸਮਾਂ ਹੈ, ਦੂਸਰੇ ਪਾਸੇ ਬੀਤੇ ਕਾਫੀ ਸਮੇਂ ਤੋਂ ਏਡੀ ਉਚਾਈ ਤੇ ਉੱਤੇ ਇਹ ਸੇਵਾਦਾਰ ਫਸਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਚਿੰਤਾ ਵੀ ਹੋ ਰਹੀ ਹੈ। ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਵੱਡੀ ਗਿਣਤੀ ਦੇ ਵਿੱਚ ਭੀੜ ਉੱਥੇ ਇਕੱਠੀ ਹੋਈ ਹੈ, ਕਿਉਂਕਿ ਸਾਲ ਦਾ ਆਖਰੀ ਦਿਨ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਔਰ ਸੇਵਾ ਉੱਥੇ ਚੋਲਾ ਸਾਹਿਬ ਦੀ ਕੀਤੀ ਜਾ ਰਹੀ ਸੀ, ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਔਰ ਇਹ ਜਿਹੜਾ ਸੇਵਾਦਾਰ ਉੱਤੇ ਚੜ੍ਹਾਈ ਕਰਕੇ ਜਾਂਦਾ ਔਰ ਉੱਤੇ ਹੀ ਫਸਿਆ ਰਹਿ ਜਾਂਦਾ ਹੈ, ਕਿਉਂਕਿ ਤਾਰਾਂ ਟੁੱਟ ਜਾਂਦੀਆਂ ਨੇ, ਜਿਸ ਦੀ ਮਦਦ ਦੇ ਨਾਲ ਉੱਥੇ ਤੱਕ ਪਹੁੰਚਦਾ ਹੈ ਔਰ ਉੱਥੇ ਹੀ ਫਿਰ ਉੱਥੇ ਟੰਗਿਆ ਰਹਿ ਜਾਂਦਾ ਹੈ। ਤਾਂ 90 ਫੁੱਟ ਦੀ ਉਚਾਈ ਦੇ ਉੱਤੇ ਇਹ ਸੇਵਾਦਾਰ ਬੀਤੇ 2 ਤੋਂ 3 ਘੰਟਿਆਂ ਤੋਂ ਫਸਿਆ ਹੋਇਆ ਹੈ, ਜਿਸ ਦੇ ਚਲਦੇ ਜੋ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਜਿਹੜਾ ਸਿੰਘ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਬਣਿਆ ਹੋਇਆ। ਲੋਕਾਂ ਨੂੰ ਦਿਲਾਸਾ ਉਸ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਉਹ ਠੀਕ ਹੈ, ਸਹੀ ਤਰੀਕੇ ਦੇ ਨਾਲ ਉਸ ਦੇ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਕੋਈ ਹੋਰ ਵਿਅਕਤੀ ਇੱਥੇ ਨਾ ਫਸ ਜਾਵੇ। ਤਾਂ ਇਹ ਜਿਹੜੇ ਲੋਕ ਨੇ ਆਸ-ਪਾਸ ਪੌੜੀਆਂ ਲਗਾ ਕੇ ਚੜ੍ਹਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਉੱਥੇ ਜ਼ਰੂਰ ਕੀਤੀ ਜਾ ਰਹੀ ਹੈ। ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਜਿਹੜੀਆਂ ਪੌੜੀਆਂ ਫਾਇਰ ਬ੍ਰਿਗੇਡ ਕੋ